ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਆਪਣੇ YouTube YouTube channel ਤੇ ਸਾਰਿਆਂ ਦਾ। ਸੋ ਰਿਕੁਐਸਟ ਆ, ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਪਹੁੰਚਦਾ ਰਹੇ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਮੱਲਾ, ਤਹਿਸੀਲ ਨੂੰ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਵੀਰ ਨੇ ਵਿਕਾਊ ਕੀਤੀ ਆ। ਇਹ ਮਿਹਨਤ ਮਜ਼ਦੂਰੀ ਵਾਲਾ ਵੀਰ ਆ, ਸੋ ਸਾਂਭ ਕੇ ਪਸ਼ੂ ਆ ਜਿਹੜਾ ਤਿਆਰ ਕਰਕੇ ਵੇਚ ਲੈਂਦੇ, ਚਾਰ ਪੈਸੇ ਜੁੜ ਜਾਂਦੇ ਇਹਦੇ ਨਾਲ। ਸੋ ਤੁਰਦੀ ਮੱਝ ਨੂੰ ਤੁਸੀਂ ਦੇਖ ਲਓ, ਥਣ ਲੇਵਾ ਬਾ ਕਮਾਲ ਆ ਤਿਆਰ ਕੀਤਾ ਹੋਇਆ ਮੱਝ ਨੇ। ਤੀਜਾ ਸੂਆ ਸੂਣਾ ਇਹਨੇ। ਚੰਗਾ ਗੋਲ ਕੁੰਡਾ ਸਿੰਗ ਲੱਗਿਆ ਹੋਇਆ। ਕੱਦ ਕਾਠ ਆ ਉਹ ਦਰਮਿਆਨਾ, ਨਾ ਜ਼ਿਆਦਾ ਛੋਟਾ ਤੇ ਨਾ ਜ਼ਿਆਦਾ ਵੱਡਾ। ਸੰਭੀ ਭਲੀ ਬਹੁਤ ਚੰਗੀ ਹੋਈ ਆ। ਹਜੇ ਤਿੰਨ ਚਾਰ ਦਿਨ ਇਹਦੇ ਬਾਕੀ ਆ। ਥਣ ਲੇਵੇ ਦੀ ਤੁਸੀਂ ਦੇਖ ਲਓ, ਇੱਥੋਂ ਪੀੜ੍ਹੀ ਦੇ ਪਾਵਿਆਂ ਵਾਂਗੂ ਅੱਡੋ ਅੱਡੀ ਨਿਖੜਵੇਂ ਥਣ ਲੱਗੇ ਹੋਏ ਆ। ਤੋ ਚਾਰੇ ਥਣ ਆ ਜਿਹੜੇ ਇੱਕੋ ਜਿਹੀ ਸ਼ੇਪ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ। ਚੰਗੀ ਤਿਆਰ ਹੋਈ ਆ। ਅੱਗੇ ਭਲਾਂ ਹਾਲਾਂਕਿ ਹੈਗੀਆਂ ਨੇ ਥੋੜ੍ਹੀਆਂ ਜਿਹੀਆਂ, ਪਰ ਤੁਸੀਂ ਦੇਖ ਸਕਦੇ ਹੋ ਚੰਗੀ ਸੁਨੱਖੀ ਮੱਝ ਆ। ਜੇ ਇਹਦਾ ਜਿਹੜਾ ਰੇਟ ਆ ਉਹ ਵੀਰ ਨੇ ਫੋਨ ਦੇ ਉੱਪਰ ਰੱਖਿਆ ਹੋਇਆ। ਜਿਹੜੇ ਕਿਸੇ ਵੀਰ ਨੂੰ ਪਸੰਦ ਆਵੇ ਉਹ ਬਾਈ ਦੇ ਨਾਲ ਕੰਟੈਕਟ ਕਰ ਲਏ, ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ। ਸੋ ਦੇਖ ਸਕਦੇ ਹੋ ਤੁਸੀਂ, ਚੰਗੀ ਸਟਰਕਚਰ ਦੀ ਮੱਝ ਆ, ਚੰਗੇ ਦੁੱਧ ਦੀ ਉਮੀਦ ਆ, ਕਿਉਂਕਿ ਥਣ ਲੇਵਾ ਜਿਹੜਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਨਵਾਈ ਨਹੀਂ ਹੋਈ ਅਜੇ, ਉਸ ਤਰ੍ਹਾਂ ਥੋੜ੍ਹਾ ਸੁਬਾਹ ਦਾ ਮੌਸਮ ਆ, ਠੰਡ ਹੁੰਦੀ ਆ, ਇਸ ਕਰਕੇ। ਤੋ ਚੰਗੀ ਸਾਂਭੀ ਪਲੀ ਹੋਈ, ਚੰਗੇ ਥਣ ਲੇਵੇ ਵਾਲੀ ਮੱਝ ਵਿਕਾਊ ਆ। ਜਿਹੜੇ ਵੀਰ ਨੂੰ ਪਸੰਦ ਆਵੇ ਬਾਈ ਦੇ ਨਾਲ ਕੰਟੈਕਟ ਕਰ ਸਕਦਾ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।